ਸੰਗਤਾਂ ਇੱਥੇ ਸ਼ਹੀਦੀ ਸਮਾਗਮ ਨੇ, ਉੱਥੇ ਆਪਾਂ ਹਾਜ਼ਰੀ ਭਰ ਰਹੇ ਹਾਂ ਤੇ ਨੌਜਵਾਨੀ ਦੀ ਨਬਜ਼ ਤੁਹਾਨੂੰ ਵੇਖਣ 'ਚ ਪਤਾ ਲੱਗਣੀ ਚਾਹੀਦੀ ਹੈ। ਜੇ ਇਹ ਮੀਡੀਆ ਇਹ ਗੱਲ ਆਪ ਦੱਸੇ ਸਾਨੂੰ ਪੁੱਛਣ ਤੋਂ ਬਿਨਾਂ ਤੇ ਚੰਗੀ ਗੱਲ ਹੈ ਮੈਨੂੰ ਲੱਗਦਾ। ਫਿਰ ਨੌਜਵਾਨੀ ਦੀ ਕੀ ਰੌਂ ਹੈ? ਜੇ ਸਾਨੂੰ ਅਸੀਂ ਤੇ ਕਵਾਂਗੇ ਨੌਜਵਾਨੀ ਸਾਡੇ ਨਾਲ ਹੈ, ਪਰ ਤੁਸੀਂ ਦਿਖਾਉਣੀ ਹੈ ਸੰਸਾਰ ਦੇ ਵਿੱਚ ਵੀ ਨੌਜਵਾਨੀ ਦਾ ਰੌਂ ਕੀ ਹੈ। ਮਨ ਦੇ ਵਲਵਲੇ ਨੌਜਵਾਨ ਤੇ ਇਹੋ ਹੀ ਵੀ ਨੌਜਵਾਨ ਨੇ ਹੋਰ ਜ਼ੁਲਮ ਨਹੀਂ ਸਹਿਣਾ ਤੇ ਹਕੂਮਤਾਂ ਨੂੰ ਚਾਹੀਦਾ ਹੈ ਵੀ ਸ਼ਾਂਤਮਈ ਤਰੀਕੇ ਨਾਲ ਸਿੱਖਾਂ ਦੇ ਹੱਕ ਦਿੱਤੇ ਜਾਣ। ਦੇਖੋ, ਉਹਨਾਂ ਨੇ ਨਾ ਇੱਕ ਤਰੀਕਾਕਾਰ ਅਪਣਾਇਆ, ਪੰਜਾਬ ਦੇ ਹੱਕਾਂ ਦੀ ਕੋਈ ਗੱਲ ਕਰੇ ਉਹਨੂੰ ਆਈਐਸਆਈ ਨਾਲ ਜੋੜ ਦਿਓ, ਉਹਨੂੰ ਪਾਕਿਸਤਾਨ ਨਾਲ ਜੋੜ ਦਿਓ। ਪਾਕਿਸਤਾਨ 'ਚ ਹਾਲਾਤ ਅੱਗੇ ਉਹੋ ਜਿਹੇ ਖਰਾਬ ਨੇ, ਉਹਨਾਂ ਦੀ ਆਪਣੀਆਂ ਮੁਸ਼ਕਲਾਂ ਚੱਲ ਰਹੀਆਂ ਨੇ। ਸੋ ਇਹਨਾਂ ਨੂੰ ਆਪਣੇ ਵੱਲ ਧਿਆਨ ਇੱਥੇ ਵੀ ਇੱਥੇ ਲੋਕਾਂ ਦੀਆਂ ਕੀ ਮੁਸ਼ਕਲਾਂ ਨੇ। ਜੇ ਸਿੱਖਾਂ ਦੇ ਹਕੀਕ ਹੱਕ ਨਾ ਦੱਬਣ ਤੇ ਨਾ ਕੋਈ ਕਿਸੇ ਨੂੰ ਗੱਲ ਕਰੇ, ਨਾ ਕੋਈ ਮੋਹਰੇ ਲਾਲਣ ਦੀ ਗੱਲ ਹੋਵੇ, ਇਹ ਆਪਣੇ ਸਿੱਖਾਂ ਦੇ ਹੱਕ ਦੇ ਦੇਣ, ਬੰਦੀ ਸਿੰਘ ਰਿਹਾ ਕਰ ਦੇਣ, ਸਿੱਖਾਂ ਦਾ ਪਾਣੀ ਨਾ ਲੁੱਟਣ, ਸਿੱਖਾਂ ਨੂੰ ਆਜ਼ਾਦੀ ਦੇਣ। ਸਾਨੂੰ ਕੀ ਲੋੜ ਹੈ? ਸਾਨੂੰ ਕੋਈ ਲੋੜ ਹੈ ਵੀ ਨੌਜਵਾਨਾਂ ਨੂੰ ਇਹ ਚਾਅ ਨਹੀਂ ਹੁੰਦਾ ਕਿਸੇ ਨੂੰ ਵੀ ਆਪਣੇ ਘਰ ਬਾਰ ਛੱਡ ਕੇ ਅਸੀਂ ਸੜਕਾਂ ਤੁਰੇ ਫਿਰੀਏ?
ravneet bittu.
ravneet bittu ਦੇਖੋ, ਉਹਦੀ ਆਦਤ ਪਤਾ ਕੀ ਹੈ? ਉਹਦੀ ਆਦਤ ਹੈ ਵੀ ਇਹੋ ਜਿਹੇ ਬਿਆਨ ਦੇ ਕੇ ਤੇ ਹੋਸ਼ਾਪਣ ਕਰਕੇ ਤੇ ਅਟੈਂਸ਼ਨ ਚਾਹੁੰਦਾ, ਤੇ ਜੇ ਮੀਡੀਆ ਨੂੰ ਅਟੈਂਸ਼ਨ ਦੇਣੀ ਬੰਦ ਕਰ ਦੂਗਾ ਤੇ ਸਾਰਾ ਕੁਝ ਠੀਕ ਹੋ ਜਾਣਾ।
ਭਾਈ ਸਾਹਿਬ, ਇਹ ਬਿਆਨ
ਹਾਂ, ਅੰਮ੍ਰਿਤਧਾਰੀ ਸਿੱਖਾਂ ਤੇ ਇਹ ਇਲਜ਼ਾਮ ਲਾਉਣਾ, ਉਹਨਾਂ ਨੂੰ ਕਹੋ ਵੀ ਅਸੀਂ ਭਾਈ ਸਰਕਾਰਾਂ ਦੇ ਟੁੱਕੜ ਬੋਝ ਨਹੀਂ ਹੈਗੇ ਜਿਹੜੇ ਕੰਮ ਕਰੀਏ। ਇੱਥੇ ਆਣ ਕੇ ਨੌਜਵਾਨ ਅੰਮ੍ਰਿਤਧਾਰੀ ਹੋ ਗਏ, ਅੰਮ੍ਰਿਤਧਾਰੀ ਸਿੱਖਾਂ ਤੇ ਨਸ਼ੇ ਕਰਨ ਦਾ ਇਲਜ਼ਾਮ ਲਾਉਣਾ ਕੋਈ ਚੰਗੀ ਗੱਲ ਹੈ? ਸੋ ਮੈਨੂੰ ਐਂ ਲੱਗਦਾ ਵੀ ਤੁਹਾਨੂੰ ਆਪ ਜਵਾਬ ਦੇਣਾ ਚਾਹੀਦਾ, ਮੀਡੀਆ ਨੂੰ ਆਪ ਉਹਨੀਆਂ ਗੱਲਾਂ ਜਵਾਬ ਵੀ ਕੋਈ ਸੀਰੀਅਸ ਇਲਜ਼ਾਮ ਕੋਈ ਹੁੰਦਾ, ਨਾਨ ਸੀਰੀਅਸ ਗੱਲਾਂ ਕਰਨੀਆਂ ਵੀ ਨੌਜਵਾਨਾਂ ਨੂੰ ਨਸ਼ੇ ਕਰਕੇ ਘਰੋਂ ਤੋਰਦੇ ਆ, ਇਹ ਬੇਵਕੂਫ ਵਾਲੇ ਇਲਜ਼ਾਮ ਨੇ, ਇਹ ਤੋਂ ਬਚਣਾ ਚਾਹੀਦਾ।
ਨਸ਼ੇ ਦੇ ਮੁੱਦੇ,
ਦੇਖੋ, ਉਹਨਾਂ ਨੇ ਆਪਣੇ ਕਾਰਜ ਕਰਨੇ ਜਿਹੜੇ ਨਹੀਂ ਕੀਤੇ, ਲੋਕਾਂ ਦੀ ਉਹਨਾਂ ਦੀ ਸਰਕਾਰਾਂ ਸਾਰਿਆਂ ਦੀਆਂ ਰਹਿ ਕੇ ਚਲ ਗਈਆਂ, ਜਿਹੜੇ ਮੁੱਦੇ ਉਹ ਕਹਿੰਦੇ ਸੀ ਹੱਲ ਨਹੀਂ ਕੀਤੇ, ਅੱਜ ਤਾਈਓ ਸੱਤਾ 'ਚੋਂ ਬਾਹਰ ਹੋ ਗਏ। ਜਿਹੜੀ ਮੌਜੂਦਾ ਸਰਕਾਰ ਹੈ ਉਹ ਵੀ ਇਹੋ ਕੰਮ ਕਰ ਰਹੀ ਜਿਹੜਾ ਪਹਿਲਾਂ ਨੇ ਕੀਤਾ। ਸੋ ਇਸ ਤਰੀਕੇ ਦੇ ਨਾਲ ਇਹਨਾਂ ਦੀ ਆਪਣੀ ਜਦੋਂ ਹੋਂਦ ਕੋਈ ਕੰਮ ਨਾ ਕੀਤਾ ਹੋਵੇ ਤੇ ਕਿਸੇ ਤੇ ਇਲਜ਼ਾਮਬਾਜ਼ੀ ਕਰਕੇ ਇਹਨਾਂ ਨੂੰ ਲੱਗਦਾ ਵੀ ਸਾਡਾ ਛੁਟਕਾਰਾ ਇੱਦਾਂ ਨਹੀਂ ਹੁੰਦਾ। ਇਹਨਾਂ ਨੇ ਜਿਹੜੇ ਅਕਾਲ ਤਖਤ ਢਾਉਣ ਵਾਲੇ ਪਾਰਟੀਆਂ ਨੇ ਉਹ ਤੇ ਬਿਆਨਬਾਜ਼ੀ ਕਰਨ, ਕੋਈ ਗੁਰੂ ਦੀ ਬੇਅਦਬੀ ਕਰਾਉਣ 'ਚ ਸ਼ਾਮਲ ਹੈ, ਸ਼ਾਮਲ ਹੈ, ਇਹ ਸਾਰੇ ਬੰਦੇ ਉਹ ਬਿਆਨਬਾਜ਼ੀ ਕਰ ਰਹੇ ਨੇ ਜਿਨ੍ਹਾਂ ਦਾ ਨਿੱਜੀ ਜੀਵਨ ਇੱਦਾਂ ਦਾ। ਸੋ ਇਹਨਾਂ ਦੇ ਬਿਆਨਬਾਜ਼ੀ ਦੀ ਬਹੁਤੀ ਸੰਗਤਾਂ ਦੇ ਨਾਲ ਅਸਰ ਹੁੰਦਾ ਹੈ, ਨਾ ਇਹਨਾਂ ਦੇ ਪਿੱਛੇ ਕੋਈ ਤੁਰਦਾ।
ਪਰ ਤੁਹਾਡੇ ਤੇ ਨਿੱਜੀ
ਮੇਰੀ ਗੱਲ ਸੁਣੋ, ਜਿਹੜੇ ਗੱਡੀ ਦੇ ਨਾਂ ਤੇ ਸਾਡੀ ਗੱਡੀ ਹੈ, ਸੰਗਤ ਨੇ ਭੇਟ ਕੀਤੀ, ਜਿਹਨੇ ਕੀਤੀ ਉਹ ਮੀਡੀਆ 'ਚ ਮੈਂ ਦੱਸ ਚੁੱਕਾ ਕਿਹਨੇ ਕੀਤੀ ਹੈ। ਸੋ ਐਵੇਂ ਬਿਨਾਂ ਗੱਲ ਤੋਂ ਇਹਨੂੰ ਇਸ਼ੂ ਬਣਾਉਣਾ, ਕਿੰਨੇ ਕਿਹਦੇ ਕੋਲ ਖਰੀਦੀ ਹੈ ਉਹਨਾਂ ਨੂੰ ਜਾ ਕੇ ਪੁੱਛ ਲਓ, ਉਹਨਾਂ ਦਾ ਭੂਰੇ ਕੋਨੇ ਪਿੰਡ ਹੈ, ਉਹਨਾਂ ਦੇ ਪਰਿਵਾਰ ਨੂੰ ਪੁੱਛ ਲਓ ਵੀ ਉਹਨਾਂ ਨੇ ਕਿਹਦੇ ਕੋਲ ਖਰੀਦੀ ਹੈ, ਉਹਨਾਂ ਕੋਲ ਐਨ ਓ ਸੀ ਹੈਗੀ ਕਿ ਨਹੀਂ ਹੈਗੀ, ਸਾਰਾ ਕੁਝ ਹੈ। ਹੁਣ ਗੱਡੀਆਂ ਦੇਖੋ, ਇੱਕ ਪਾਸੇ ਬੀਜੇਪੀ ਵਾਲੇ ਬੰਦੇ ਮੇਰੇ ਖਿਲਾਫ ਬਿਆਨ ਦੇਈਏ, ਦੂਜੇ ਪਾਸੇ ਮੈਨੂੰ ਕਹਿੰਦੇ ਮੈਂ ਬੀਜੇਪੀ ਵਾਲਿਆਂ ਨੂੰ ਗੱਡੀ ਦੇ ਦਿੱਤੀ ਹੈ। ਜਾਂ ਤੇ ਗੱਡੀ ਦੇ ਦੇਣ ਤੇ ਫਿਰ ਤਾਂ ਕੋਈ ਤੁੱਕ ਬਣੇ। ਇਹ ਤੇ ਗੱਡੀ ਸੰਗਤ ਨੇ ਲਈ ਹੈ, ਜਿਹੜੇ ਸਿੱਖ ਨੇ ਸੇਵਾ ਕੀਤੀ ਹੈ ਤੁਸੀਂ ਵਰਤੋ, ਨਾ ਜਥੇਬੰਦੀ ਦੇ ਨਾਂ ਤੇ ਕਰਾਈ ਹੈ ਗੱਡੀ, ਨਾ ਲੈਣਾ ਨਾ ਦੇਣਾ। ਤੇ ਜੇ ਇੱਦਾਂ ਦੀ ਕੋਈ ਸਾਜ਼ਿਸ਼ ਹੁੰਦੀ ਤੇ ਫਿਰ ਆਪਾਂ ਉਹ ਨੰਬਰ ਲਾ ਕੇ ਘੁੰਮਦੇ ਫਿਰਦੇ ਪੰਜਾਬ ਦੇ ਵਿੱਚ।
ਬਿਕਰਮ ਮਜੀਠੀਆ ਕਹਿੰਦੇ ਜੀ ਕਰ ਰਹੇ, ਉਹਨਾਂ ਨੇ ਕਿਹਾ ਕਿ ਮੈਂ ਸੀਐਮ ਦੀ ਕੋਠੀ ਦਾ ਘਿਰਾਵ ਕਰਦਾ ਜੀ, ਤੁਹਾਡੇ ਤੇ ਪਰਚਾ ਨਾ ਦਰਜ ਹੋਇਆ।
ਉਹਨਾਂ ਨੂੰ ਕਹੋ ਵੀ ਤੂੰ ਸੀਐਮ ਦੀ ਕੋਠੀ ਛੱਡ ਕੇ ਪੀਐਮ ਦੀ ਕੋਠੀ ਦਾ ਘਿਰਾਓ ਕਰ ਲੈ, ਸਾਡੇ ਨਾਲ ਇਸ ਗੱਲ ਦਾ ਕੀ ਲੈਣਾ ਦੇਣਾ।
ਜਦੋਂ ਕੋਈ ਬੰਦਾ ਇਹ ਅਪਸੈਟ ਹੋ ਜਾਵੇ, ਜਦੋਂ ਕੋਈ ਬੰਦੇ ਨੂੰ ਹੋਰ ਕੋਈ ਖਿਆਲ ਹੀ ਨਾ ਆਵੇ, ਸੁਪਨੇ ਕਿਸੇ ਬੰਦੇ ਦੇ ਆਉਣ ਲੱਗ ਪੈਣ, ਤੇ ਮੈਨੂੰ ਲੱਗਦਾ ਵੀ ਉਹਦੀ ਜਵਾਬ ਦਿੰਦੇ ਆਪ ਚੰਗੇ ਲੱਗਦੇ ਆ।
ਉਹ ਸਿਰਫ ਤੁਹਾਡੇ ਬਾਰੇ ਬੋਲਦੇ, ਹੋਰ ਕਿਸੇ ਮੁੱਦੇ ਤੇ ਗੱਲ ਨਹੀਂ ਕਰਦੇ ਹੁਣ।
ਉਹਨਾਂ ਕੋਲ ਮੁੱਦੇ ਕੀ ਆ? ਪੰਜਾਬ ਦਾ ਅੱਗੇ ਉਜਾੜਾ ਉਹਨਾਂ ਦੇ ਪਰਿਵਾਰ ਨੇ ਕੀਤਾ ਸੀ, ਹੁਣ ਰਹਿੰਦਾ ਖੁੰਦਾ ਇਹਨਾਂ ਦਾ ਇਰਾਦਾ ਵੀ ਅਸੀਂ ਕਰੀਏ। ਪੰਜਾਬ ਦੇ ਨੌਜਵਾਨ ਜਾਗੇ, ਐਡੇ ਬੇਵਕੂਫ ਨਹੀਂ ਹੈਗੇ ਵੀ ਤੁਹਾਡੇ ਪਿੱਛੇ ਲੱਗਣਗੇ। ਅਗਲੀ ਵਾਰ ਤੁਹਾਡਾ ਮਤਲਬ ਜਿਹੜੀਆਂ ਜਿਹੜੀਆਂ ਤੁਸੀਂ ਵੋਟਾਂ ਵੋਟਾਂ 'ਚ ਖੜ੍ਹ ਕੇ ਭੁਲੇਖੇ ਨਾਲ ਜਾਂਦੇ, ਇਹ ਵੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਕਿਸ ਕਰਤੂਤ ਦੇ ਮਾਲਕ ਜੋ।
ਕਿ ਤੁਸੀਂ ਕਦੀ VOTING process 'ਚ ਆਓਗੇ ਨੇ ਤੁਹਾਨੂੰ?
ਨਸ਼ ਸਮੱਸਿਆ ਸਭ ਤੋਂ ਵੱਡੀ ਸਮੱਸਿਆ ਨਸ਼ੇ ਦੀ ਹੈ।
ਤੁਸੀਂ ਬਹੁਤ ਸਾਰੇ ਪਰਿਵਾਰਾਂ ਨੂੰ ਵਿਚਰਦੇ ਹੋ,
ਦੂਸਰੀ ਸਮੱਸਿਆ ਸਭ ਤੋਂ ਵੱਡੀ ਇੱਥੇ ਪੰਜਾਬ 'ਚ ਆਪਣੇ ਵਿਚਰਦੇ ਜਿਹੜੇ ਲੋਕਾਂ ਦੀ ਥਾਣਿਆਂ 'ਚ ਕੋਈ ਸੁਣਵਾਈ ਨਹੀਂ ਹੁੰਦੀ, ਉਹਨਾਂ ਦੇ ਘਰਾਂ ਘਰੇਲੂ ਕੇਸ ਆ, ਮਸਲੇ ਆ, ਕੋਈ ਕਿਸੇ ਦੀ ਜ਼ਮੀਨ ਦੱਬੀ ਬੈਠਾ, ਕੋਈ ਕਿਸੇ ਦੀ। ਸੋ ਬਹੁਤ ਸਮੱਸਿਆਵਾਂ ਨੇ ਜਿਹੜੀਆਂ ਪਿੰਡਾਂ ਦੇ ਲੋਕ ਦੱਸ ਰਹੇ ਨੇ, ਪਰ ਨਸ਼ਾ ਸਭ ਤੋਂ ਵੱਡੀ ਸਮੱਸਿਆ ਬਣ ਚੁੱਕਾ ਹੈ।
ਪਰ ਉਹਦੇ ਵਾਸਤੇ ਭਾਈ ਸਾਹਿਬ ਤੁਸੀਂ ਤੁਸੀਂ ਕੋਈ ਐਕਸ਼ਨ ਪਲਾਨ ਵੱਡੇ ਤਰੀਕੇ ਦਾ ਲਿਆਓਗੇ?
ਭਾਈ ਸਾਹਿਬ, ਸਮੱਸਿਆ ਕਿੱਦਾਂ ਹੱਲ ਹੋਊਗੀ? ਤੁਸੀਂ ਜਗ੍ਹਾ ਜਗ੍ਹਾ ਤੇ ਜਾ ਨਹੀਂ ਸਕਦੇ।
ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਲੋਕ ਸੁਣਦੇ ਆ, ਤੁਸੀਂ ਨੌਜਵਾਨ ਹੋ, ਅੱਗੋਂ
ਅਸੀਂ ਨੌਜਵਾਨਾਂ ਦੀਆਂ ਕਮੇਟੀਆਂ ਪਿੰਡੋਂ ਪਿੰਡ ਬਣਾ ਰਹੇ ਹਾਂ ਔਰ ਨਸ਼ੇ ਦੇ ਖਿਲਾਫ ਇੱਕ ਵੱਡੀ ਮੁਹਿੰਮ ਛੇੜੀ ਜਾਊਗੀ ਭਵਿੱਖ ਦੇ ਵਿੱਚ, ਜਿਹਦਾ ਸਿਰਫ ਮਕਸਦ ਇਹ ਹੋਊਗਾ ਵੀ ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣਾ ਤੇ ਨਸ਼ੇ ਛਡਾਉਣੇ।
ਅਜਨਾਲੇ ਦਾ ਜਿਹੜਾ ਪਿੰਡ ਹੈ ਜਿਹੜਾ ਤੁਸੀਂ,
ਸਤਿਗੁਰ ਸੱਚੇ ਪਾਤਸ਼ਾਹ ਨੇ ਮੰਗੇ ਨੇ, ਅਸੀਂ ਉਹਨਾਂ ਦਾ ਹੁਕਮ ਨਾ ਵਜਾਈਏ। ਗੁਰੂ ਨੇ ਆਖਿਆ ਵੀ ਸੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਹੁਣ ਤੁਸੀਂ ਦੱਸੋ ਵੀ ਗੁਰੂ ਦਾ ਹੁਕਮ ਵਜਾਉਣਾ ਚਾਹੀਦਾ ਕਿ ਨਹੀਂ ਵਜਾਉਣਾ ਚਾਹੀਦਾ? ਸਵੇਰੇ ਸ਼ਾਮ ਬਾਣੀ ਪੜ੍ਹਦੇ ਆਂ, ਸਵੇਰੇ ਸ਼ਾਮ ਸਤਿਗੁਰੂ ਦਾ ਨਾਂ ਲੈਂਦੇ ਆਂ, ਤੇ ਸਤਿਗੁਰ ਦਾ ਹੁਕਮ ਵਜਾਉਣ ਲੱਗਿਆ ਸਾਨੂੰ ਕੀ ਹੋ ਜਾਂਦਾ? ਸਿਰ ਮੈਂ ਮੰਗਿਆ ਹੁਣ ਤਾਂ ਮੇਰੇ ਤੇ ਇਲਜ਼ਾਮ ਲਾਓ। ਇੱਥੇ ਤੇ ਖੂਨ ਜਦੋਂ ਸੁਭਾਸ਼ ਚੰਦਰ ਬੋਸ ਨੇ ਕਿਹਾ ਵੀ ਮੈਨੂੰ ਖੂਨ ਦਾ ਮੈਂ ਆਜ਼ਾਦੀ ਦਊਂਗਾ, ਮੈਂ ਤੇ ਆਪ ਫਿਰ ਨਹੀਂ ਮੰਗਣ ਡਿਆ। ਮੈਂ ਤੇ ਫਿਰ ਇਹੋ ਕਹਿੰਦਾ ਨੌਜਵਾਨਾਂ ਨੂੰ ਵੀ ਨੌਜਵਾਨੋ, ਸੀਸ ਗੁਰੂ ਨੇ ਮੰਗੇ, ਗੁਰੂ ਨੂੰ ਦੇਣੇ ਪੈਣੇ ਆ, ਗੁਰੂ ਨੂੰ ਸੀਸ ਦਿੱਤੇ ਬਿਨਾਂ ਸਾਡਾ ਗੁਜ਼ਾਰਾ ਨਹੀਂ। ਇਹਦੇ 'ਚ ਗਲਤ ਗੱਲ ਕੀ ਹੈ?
ਪਰ ਪੋਲੀਟੀਕਲ ਲੀਡਰ ਇੱਕ ਚੀਜ਼ ਤੁਹਾਡੀ ਸਪੀਚ ਤੋਂ ਹਮੇਸ਼ਾ ਕਹਿੰਦੇ ਜੀ, ਹਿੰਦੂ ਸਿੱਖਾਂ ਦੇ ਵਿੱਚ ਜਰਾ ਪਾੜ ਪੈ ਜਾਊ,
ਕਿਹੜਾ ਇੱਕ ਸਪੀਚ ਦਾ ਕੋਈ ਸ਼ਬਦ ਕੱਢ ਕੇ ਵਿਖਾਓ ਵੀ ਜਿਹੜਾ ਪਾੜ ਪੈਣ ਵਾਲੀ ਗੱਲ ਹੈ।
ਪਰ ਲੀਡਰ ਕਹਿ ਰਹੇ ਨੇ ਜਿਹੜੇ।
ਲੀਡਰਾਂ ਨੇ ਤੇ ਆਪ ਪਾੜ ਪਾਉਣਾ ਹੁੰਦਾ। ਇੱਥੇ ਪੰਜਾਬ 'ਚ ਹਿੰਦੂ ਵੀ ਨੌਜਵਾਨ ਇੱਥੇ ਆਏ ਹੋਣੇ ਆ, ਤੁਸੀਂ ਆਪ ਪਤਾ ਕਰ ਲਿਓ ਸੰਗਤ ਦੇ ਵਿੱਚ, ਉਹਨਾਂ ਨੂੰ ਤਾਂ ਕੋਈ ਪਾੜ ਪੈਂਦਾ ਨਜ਼ਰ ਨਹੀਂ ਆ ਰਿਹਾ। ਪੰਜਾਬ ਦਾ ਮਸਲਾ ਹੈ, ਪੰਜਾਬ ਤੇ ਦਿੱਲੀ ਦੀ ਲੜਾਈ ਹੈ, ਹਿੰਦੂ ਸਿੱਖ ਦਾ ਪਾੜ ਕਿਵੇਂ ਪੈ ਜਾਊ? ਪੰਜਾਬ ਦਾ ਹਿੰਦੂ ਨਹੀਂ ਚਾਹੁੰਦਾ ਪੰਜਾਬ ਦਾ ਭਲਾ ਹੋਵੇ? ਚਾਹੁੰਦਾ ਹੀ ਹੈ ਨਾ। ਤੇ ਜੇ ਚਾਹੁੰਦਾ ਵਾ ਤੇ ਪੰਜਾਬ 'ਚ ਸਿੱਖ ਹਿੰਦੂ ਦਾ ਮਸਲਾ ਕਿਵੇਂ ਬਣੂਗਾ? ਅਸੀਂ ਰਾਜ ਮਹਾਰਾਜਾ ਰਣਜੀਤ ਸਿੰਘ ਇਕੱਠਿਆਂ ਕੀਤਾ ਹੈ, ਇਕੱਠਿਆਂ ਰਾਜ ਮਾਣਿਆ, ਤੇ ਇਹ ਦਿੱਲੀ ਸਾਨੂੰ ਇਹ ਤੈਅ ਕਰੂਗੀ। ਦਿੱਲੀ ਦੇ ਬਹਿਕਾਵੇ 'ਚ ਆ ਕੇ ਨਾ ਤੇ ਕਿਸੇ ਸਿੱਖ ਨੂੰ, ਕਈ ਸਿੱਖ ਵੀ ਇਹੋ ਜਿਹੇ ਭੇਖਾਧਾਰੀ ਸਿੱਖ ਨੇ ਜਿਹੜੇ ਭੇਸ ਦੇ ਰੂਪ 'ਚ ਸਿੱਖ ਨਜ਼ਰ ਆਉਂਦੇ ਨੇ ਪਰ ਦਿੱਲੀ ਦੇ ਹੱਕ 'ਚ ਖੜ੍ਹਦੇ ਨੇ, ਤੇ ਕਈ ਹਿੰਦੂਆਂ 'ਚ ਵੀ ਹੋਣਗੇ, ਉਹ ਸਾਰੇ ਹੀ ਹੁੰਦੇ ਆ। ਪਰ ਜਿਹੜੀ ਬਹੁਤੀ ਆਬਾਦੀ ਕੌਮ ਦੀ ਸਿੱਖਾਂ ਦੀ ਤੇ ਹਿੰਦੂਆਂ ਦੀ ਆ, ਉਹ ਪੰਜਾਬ ਦੇ ਹੱਕਾਂ 'ਚ ਖੜੂਗੀ, ਪੰਜਾਬ ਦੇ ਪਾਣੀਆਂ, ਪੰਜਾਬ ਦੇ ਹੱਕਾਂ ਵਾਸਤੇ ਸੰਘਰਸ਼ ਕਰੂਗੀ।
ਹਿੰਦੂ ਤੁਹਾਡੇ ਨਾਲ ਵਿਰੋਧ ਕਰ ਰਹੇ ਆ,
ਉਹ ਬਿਆਨ ਮੇਰੇ ਖਿਆਲ ਨਾਲ ਨਿਬੜ ਗਿਆ। ਮੈਂ ਇਹ ਗੱਲ ਕਹੀ ਹੈ ਵੀ ਬੰਦੇ ਦਾ ਪਾਸਪੋਰਟ ਮਹਾਤਮਾ ਗਾਂਧੀ ਦੇ ਕੋਲ ਬ੍ਰਿਟਿਸ਼ ਇੰਡੀਆ ਦਾ ਪਾਸਪੋਰਟ ਸੀ। ਹੁਣ ਤੁਸੀਂ ਦੱਸੋ ਵੀ ਮਹਾਤਮਾ ਗਾਂਧੀ ਅੰਗਰੇਜ਼ ਸੀ? ਨਹੀਂ ਸੀ ਨਾ। ਤੇ ਇਸ ਕਰਕੇ ਦੁਨੀਆ ਦੇ ਉੱਤੇ ਕੋਈ ਵੀ ਜਦੋਂ ਆਜ਼ਾਦੀ ਦਾ ਸੰਘਰਸ਼ ਚੱਲਦਾ ਹੈ, ਹੈਂ ਨਹਿਰੂ ਦੇ ਕੋਲ ਪਾਸਪੋਰਟ ਸੀ, ਜਿਨਾਹ ਦੇ ਕੋਲ ਪਾਸਪੋਰਟ ਸੀ, ਸਾਰਿਆਂ ਦੇ ਕੋਲ ਯੂਕੇ ਜਾਂਦੇ ਸੀ, ਉਹਨਾਂ ਦੇ ਕਾਲਜ ਦੇ ਲਾਅ ਡਿਗਰੀਆਂ ਸੀ, ਜਿਹੜੇ ਬ੍ਰਿਟਿਸ਼ ਇੰਡੀਆ ਦੇ ਕੋਰਟ ਸੀ ਉਹਨਾਂ 'ਚ ਪ੍ਰੈਕਟਿਸ ਕਰਦੇ ਸੀ ਲਾਇਰ ਦੀ। ਸੋ ਮੈਨੂੰ ਇਹ ਲੱਗਦਾ ਭਗਤ ਸਿੰਘ ਉਹਨਾਂ ਦੇ ਸਕੂਲ ਦੇ ਸਰਟੀਫਿਕੇਟਾਂ ਤੇ ਬ੍ਰਿਟਿਸ਼ ਇੰਡੀਆ ਦੇ ਅੰਡਰ ਸਕੂਲ ਸੀ ਸਾਰੇ ਉਹ ਮੌਕੇ ਦੇ ਉੱਤੇ। ਸੋ ਜਦੋਂ ਪਾਵਰ ਕਿਸੇ ਹੋਰ ਕੋਲ ਹੁੰਦੀ ਹੈ, ਉਹਦੇ ਤੰਤਰ ਦੇ ਅਧੀਨ ਜ਼ਰੂਰੀ ਤਾਂ ਨਹੀਂ ਨਾ ਵੀ ਅਸੀਂ ਉਹਨੂੰ ਆਪਣੇ ਤੰਤਰ ਦੇ ਆਪਣੇ ਆਪ ਨੂੰ ਉਹਦਾ ਹਿੱਸਾ ਮੰਨੀਏ। ਮਜਬੂਰੀ ਵਾਸਤੇ ਹੋ ਸਕਦਾ ਕੋਈ ਕਵੇ ਪਾਸਪੋਰਟ ਅਸੀਂ ਟਰੈਵਲ ਡਾਕੂਮੈਂਟ ਟਰੈਵਲ ਤੇ ਕਰਨਾ ਹੀ ਹੈ। ਸੋ ਇਸ ਕਰਕੇ ਇਹ ਇਸ਼ੂ ਬਣਾਉਣਾ ਹੀ ਇਹ ਬੜਾ ਨੌਨਸੈਂਸ ਜਿਹਾ ਇਸ਼ੂ ਹੈ। ਕੱਲ੍ਹ ਨੂੰ ਕੋਈ ਕਰਤਾਰ ਸਿੰਘ ਸਰਾਭੇ ਨੂੰ ਕਹੂਗਾ ਵੀ ਉਹ ਕਿਹੜੇ ਪਾਸਪੋਰਟ ਤੇ ਅਮਰੀਕਾ ਗਿਆ ਸੀ, ਫਿਰ ਇੱਦਾਂ ਨਹੀਂ ਨਾ ਕਰਨਾ ਚਾਹੀਦਾ।
ਪਰ ਉਹ ਕਹਿੰਦੇ ਪੰਜਾਬ ਇੰਡੀਆ ਦਾ ਇੰਟੈਗਰਲ ਪਾਰਟ ਹੈ ਤੇ
ਪੰਜਾਬ ਦੇਖੋ, ਅਸੀਂ ਪੰਜਾਬੀ ਆਇਡੈਂਟੀਟੀ ਦੀ ਗੱਲ ਕੀਤੀ, ਇੰਟੈਗਰਲ ਪਾਰਟ ਕੁਛ ਨਹੀਂ ਹੁੰਦਾ। ਜੇ ਇੰਟੈਗਰਲ ਪਾਰਟ ਸੀ ਤੇ ਪੰਜਾਬ ਜਿਹੜਾ ਪਾਕਿਸਤਾਨ 'ਚ ਰਹਿ ਗਿਆ ਉਹ ਕਿਉਂ ਛੱਡਿਆ?
ਉਹ ਕਿਉਂ ਨਹੀਂ ਆਪਾਂ ਨਾਲ ਲੈਂਦਾ? ਇੰਟੈਕ ਪੰਜਾਬ ਤੇ ਪੰਜਾਬ ਰਹਿਣਾ ਹੈ। ਪੰਜਾਬ ਜਿਹੜਾ ਵਾ ਨਨਕਾਣਾ ਸਾਹਿਬ ਤੋਂ ਬਿਨਾਂ, ਲਾਹੌਰ ਤੋਂ ਬਿਨਾਂ ਪੰਜਾਬ ਦੀ ਤਸਵੀਰ ਬਣ ਸਕਦੀ ਹੈ? ਲਾਹੌਰ ਪੰਜਾਬ ਦਾ ਪਾਰਟ ਨਹੀਂ ਸੀ? ਸੋ ਉਹ ਛੱਡ ਕੇ ਕਹਿੰਦੇ ਚੰਡੀਗੜ੍ਹ ਤੁਹਾਨੂੰ ਦੇਵਾਂਗੇ। ਹੁਣ ਦੱਸੋ, ਚੰਡੀਗੜ੍ਹ ਪੰਜਾਬ ਦੇ ਪਿੰਡੋਂ ਉਜਾੜ ਕੇ ਬਣਿਆ ਹੈ, ਉਹ ਪੰਜਾਬ ਨੂੰ ਕਿਉਂ ਨਹੀਂ ਦਿੱਤਾ ਫਿਰ? ਪੰਜਾਬੀ ਬੋਲਦੇ ਇਲਾਕੇ ਹਰਿਆਣੇ ਦੇ, ਹਿਮਾਚਲ ਦੇ ਵਿੱਚ ਕਿਉਂ ਪਾਏ ਗਏ? ਸੋ ਇਸ ਕਰਕੇ ਇਹ ਗੱਲਾਂ ਕਰਨੀਆਂ ਇਹਨਾਂ ਨੂੰ ਸੋਭਦੀਆਂ ਨਹੀਂ। ਇਹਨਾਂ ਨੇ ਪੰਜਾਬ ਨਾਲ ਜਿਹਨੇ ਧੱਕੇ ਕੀਤੇ ਆ, ਜੇ ਕਿਸੇ ਦਾ ਇੰਟੈਗਰਲ ਪਾਰਟ ਹੋਵੇ ਤੇ ਉਹ ਆਪਣੇ ਪਾਰਟ ਦਾ ਪਾਣੀ ਲੁੱਟਦਾ? ਕਿਹੂ ਆਪਣਾ ਮੰਨ ਕੇ ਤੁਹਾਡਾ ਪਾਣੀ ਲੁੱਟੀਏ, ਤੁਹਾਡੀ ਜ਼ਮੀਨ ਖਰਾਬ ਕਰ ਦਈਏ, ਤੁਹਾਡੀ ਨੌਜਵਾਨੀ ਨੂੰ ਮਾਰੀਏ, ਇਹ ਪੰਜਾਬ ਦੀ ਧਰਤੀ ਚਾਹੁੰਦੇ ਕਿ ਪੰਜਾਬ ਦੇ ਲੋਕਾਂ ਨੂੰ ਵੀ ਚਾਹੁੰਦੇ ਆ?
ਕੌਣ ਖਰਾਬ ਕਰ ਰਿਹਾ?
ਪੰਜਾਬ ਦਾ ਮਾਹੌਲ ਉਹ ਖਰਾਬ ਕਰ ਰਹੇ ਨੇ ਜਿਹੜੇ ਝੂਠੇ ਪਰਚੇ ਪਾਉਂਦੇ ਨੇ, ਉਹ ਖਰਾਬ ਕਰ ਰਹੇ ਨੇ ਜਿਹੜੇ ਨਸ਼ੇ ਵੇਚਣ ਵਾਲਿਆਂ ਨੂੰ ਨੱਥ ਨਹੀਂ ਪਾਉਂਦੇ, ਉਹ ਖਰਾਬ ਕਰ ਰਹੇ ਨੇ ਜਿਹੜੇ ਅੰਮ੍ਰਿਤ ਸੰਚਾਰ ਦੀ ਮੁਹਿੰਮ ਨੂੰ ਡੱਕਣਾ ਚਾਹੁੰਦੇ ਨੇ। ਪੰਜਾਬ ਦਾ ਮਾਹੌਲ ਉਹ ਖਰਾਬ ਕਰ ਰਹੇ ਨੇ ਜਿਹੜੇ ਨੌਜਵਾਨੀ ਨੂੰ ਨ ਪੁਰਾਣੇ ਬੰਦੀ ਸਿੰਘ ਛੱਡਣ ਦੀ ਬਜਾਏ ਨਵਿਆਂ ਨੂੰ ਜੇਲ੍ਹਾਂ 'ਚ ਡੱਕਣ ਦੀ ਤਿਆਰੀ ਕਰੀ ਬੈਠੇ ਨੇ। ਪੰਜਾਬ ਦਾ ਮਾਹੌਲ ਉਹਨਾਂ ਖਰਾਬ ਕੀਤਾ। ਪੰਜਾਬ ਦਾ ਮਾਹੌਲ ਆ ਦੇਖੋ, ਇੱਥੇ ਤੁਹਾਨੂੰ ਲੱਗਦਾ ਵੀ ਕੋਈ ਨਸ਼ੇ ਕਰਨ ਵਾਲੇ ਤੁਰੇ ਫਿਰਦੇ ਨੇ? ਇੱਥੇ ਉਹ ਨੌਜਵਾਨ ਨੇ ਜਿਹੜੇ ਨਸ਼ਿਆਂ ਦੇ ਕੋਹੜ ਚੋਂ ਨਿਕਲਣਾ ਚਾਹੁੰਦੇ ਜਾਂ ਨਿਕਲ ਚੁੱਕੇ ਆ। ਇੰਨੀ ਨੌਜਵਾਨੀ, ਅੰਮ੍ਰਿਤ ਸੰਚਾਰ ਵਧਿਆ ਕਿ ਨਹੀਂ ਵਧਿਆ, ਇਹ ਤੁਸੀਂ ਆਪ ਗਰਾਊਂਡ ਤੇ ਜਾ ਕੇ, ਪਿੰਡਾਂ 'ਚ ਜਾ ਕੇ ਪਤਾ ਕਰੋ। ਇੱਥੇ ਇੱਕ ਪਿੰਡ ਹੈ ਅਜਨਾਲੇ 'ਚ, ਉਸ ਨਗਰ ਦੀ ਮੈਨੂੰ ਅੱਜ ਹੀ ਰਿਪੋਰਟ ਮਿਲੀ ਹੈ, ਇੱਕ ਪਿੰਡ 'ਚੋਂ ਅੱਸੀ ਮੁੰਡੇ ਨਸ਼ੇ 'ਚ ਮਰ ਗਏ। ਇੱਕ ਪਿੰਡ ਦੇ ਵਿੱਚੋਂ ਅੱਸੀ ਜਾਣੇ ਦੇ ਨਸ਼ੇ ਦੇ ਵਿੱਚ ਮੌਤ ਹੋ ਜਾਣੀ, ਇਹ ਕੋਈ ਛੋਟੇ ਮੋਟਾ ਵਰਤਾਰਾ ਥੋੜ੍ਹੀ ਹੈ। ਮੀਡੀਆ ਨੂੰ ਮੇਰੀ ਬੇਨਤੀ ਹੈ ਵੀ ਪੰਜਾਬ ਦੀ ਅਸਲ ਤਸਵੀਰ ਇਹਨਾਂ ਨੂੰ ਦਿਖਾਈ ਜਾਵੇ। ਇਹਨਾਂ ਨੂੰ ਦੱਸੋ ਵੀ ਇਹ ਮਾਹੌਲ ਕਿਹਨੇ ਵਿਗਾੜਿਆ, ਇਹ ਨਸ਼ੇ ਵਾਲਾ ਕੰਮ ਕਿਹਨੇ ਕੰਟਰੋਲ 'ਚ ਕਰਨਾ ਸੀ, ਪੁਲਿਸ ਦਾ ਕੰਮ ਕੀ ਹੈ, ਡਿਊਟੀ ਕੀ ਹੈ, ਇਹ ਸਾਰਾ ਅਸੀਂ ਦੱਸੀਏ ਹੁਣ ਇਹਨਾਂ ਨੂੰ ਜਾ ਕੇ। ਜੇ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਤੋਰੀਏ, ਸਾਡੇ ਤੇ ਝੂਠੇ ਪਰਚੇ ਪਾਉਣ ਤੁਰ ਪਏ। ਸੋ ਮੇਰੇ ਖਿਆਲ ਦੇ ਨਾਲ ਜਿਹੜਾ ਕਾਰਜ ਹੈ ਉਹ ਆਪਣਾ ਕਰਨਗੇ ਤੇ ਲੋਕਾਂ ਦੇ ਵਿੱਚ ਇਹਦਾ ਝੂਠ ਪ੍ਰਚਾਰ ਕਰਕੇ ਅੱਗੇ ਨਾ ਕਿਸੇ ਦਾ ਕੁਝ ਬਣਿਆ ਨਾ ਅਗਾਂਹ ਬਣਨਾ।
ਤੁਹਾਡੇ ਇੰਡੀਅਨ
ਉਹਨੂੰ ਕਹੋ ਵੀ ਸੁਪਰੀਮ ਕੋਰਟ ਨੇ ਕਿਹਾ ਵੀ ਪੀਸਫੁਲ ਤਰੀਕੇ ਨਾਲ ਖਾਲਿਸਤਾਨ ਦੀ ਮੰਗ ਕਰਨੀ ਕੋਈ ਮਾੜੀ ਗੱਲ ਨਹੀਂ, ਤੇ ਇਸ ਤਰੀ ਇਹ ਕਨਸਟੀਟਿਊਸ਼ਨ ਪਾਰਟੀਆਂ ਲੜਦੀਆਂ ਨੇ ਖਾਲਿਸਤਾਨ ਦੇ ਉੱਤੇ, ਤੇ ਜੇ ਹਿੰਦੂ ਰਾਸ਼ਟਰ ਦੀ ਮੰਗ ਤੇ ਮਨਦੀਪ ਸਿੰਘ ਮੰਨਾ ਕਦੀ ਬੋਲਿਆ? ਸੋ ਮੇਰੇ ਲਾਗੇ ਮੈਨੂੰ ਪਤਾ ਨਹੀਂ ਕਿ ਉਹ ਬੰਦਾ ਕੌਣ ਹੈ ਐਗਜ਼ੈਕਟਲੀ, ਇਹੋ ਜਿਹੇ ਬੰਦਿਆਂ ਦਾ ਨਾਂ ਨਾ ਲਿਆ ਕੋਈ ਜਿਹੜਾ।
ਕਹਿੰਦੇ ਜੇ ਖਾਲਿਸਤਾਨ ਬਣੂਗਾ ਤੇ ਛੋਟਾ ਜਿਹਾ ਬਣੂਗਾ, ਜਿੱਥੇ ਵੀ ਜਾਊ ਮੁੱਕ ਜਾਊਗਾ ਖਾਲਸਾ ਤਾਂ ਉਸੇ ਟਾਈਮ।
ਤੇ ਉਹਨੂੰ ਕਹਾ ਵੀ ਹੁਣ ਤੂੰ ਫਿਰ ਇੱਦਾਂ ਜਦੋਂ ਬਾਰਡਰ ਤੋਂ ਨਹਿਰ 'ਚ ਛਾਲ ਮਾਰ ਦੋ, ਜਿਹੜਾ ਦਰਿਆ ਆਉਂਦਾ ਜਾਂ ਸਮੁੰਦਰ ਆਉਂਦਾ, ਕੋਈ ਹਰ ਚੀਜ਼ ਮੁੱਕਦੀ ਹੁੰਦੀ ਹੈ। ਕੋਈ ਚੀਜ਼ ਹੈਗੀ, ਕੋਈ ਮੁਲਕ ਹੈਗਾ ਜਿਹੜਾ ਮੁੱਕਦਾ ਨਹੀਂ ਕਿਸੇ ਪਾਸੇ।
ਨਸ਼ੇ ਨੂੰ ਲੈ ਕੇ ਸੰਗਤ ਨੂੰ ਅਪੀਲ ਕਰਨਾ ਚਾਹੋਗੇ ਕੋਈ?
ਨਸ਼ੇ ਛੱਡਣ ਦੀ ਨੌਜਵਾਨਾਂ ਨੂੰ ਅਪੀਲ ਹੈ, ਨਸ਼ੇ ਛੱਡ ਕੇ ਗੁਰੂ ਦੇ ਲੇਖੇ ਲੱਗੀਏ, ਪੰਥ ਦੇ ਲੇਖੇ ਲੱਗੀਏ ਤੇ ਅੰਮ੍ਰਿਤ ਛਕੀਏ।
ਤੇ ਭਾਜੀ, ਜਿਹੜੇ ਨਸ਼ਾ ਵੇਚਣ ਦੇ ਜਿਹੜੇ ਨਸ਼ਾ ਵੇਚਣ ਦੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਦੇਖੋ, ਰਹਿਮ ਕਰੋ ਲੋਕਾਂ ਦੇ ਪੁੱਤਰਾਂ ਤੇ। ਜੇ ਤੁਹਾਡਾ ਕੋਈ ਕਾਰੋਬਾਰ ਹੈ, ਕੋਈ ਹੋਰ ਕਾਰੋਬਾਰ ਕਰ ਲਓ, ਕੋਈ ਇਹੋ ਜਿਹਾ ਕਾਰੋਬਾਰ ਜਿਹਨਾਂ ਨੌਜਵਾਨੀ ਮਰਦੀ ਹੋਵੇ ਨਹੀਂ ਕਰਨਾ ਚਾਹੀਦਾ। ਵਾਰਨਿੰਗ ਵੀ, ਅਪੀਲ ਵੀ ਹੈ।
ਬਿਲਕੁਲ ਜੀ ਇਹ।